ਕਾਹਦਾ ਰੁੱਖ ਹੈ?
ਇਹ ਚੀਲ ਹੈ ਜੀ ਇਹ।
ਦੇਖੋ ਚੀਲ ਆ, ਆਪਾਂ ਨਾ ਚੀਲ ਦੀਆਂ ਪਹਿਲੀਆਂ ਦੇ ਵਿੱਚ ਸਤੀਰੀਆਂ ਸਤੂਰੀਆਂ ਪਾਈਆਂ।
ਹਾਂਜੀ, ਦੇਖੋ ਜੀ, ਉਹ ਇਕੱਠਾ ਕਰ ਲੈਂਦੇ ਆ ਟੱਕ ਮਾਰ ਕੇ ਉਹਨੂੰ, ਫਿਰ ਉੱਥੋਂ ਇਕੱਠਾ ਹੋ ਜਾਂਦਾ ਜੀ ਉਹ।
ਅੱਛਾ, ਉਹ ਚੀਲ ਚੋਂ ਬਰੋਜਾ ਬਣਦਾ ਸੀ।
ਹਾਂਜੀ ਹਾਂਜੀ।
ਤੂੰ ਆ ਗਿਆ ਆੜੂ, ਚੀਕੂ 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 ਕਿੰਨਾ ਭਰਿਆ ਪਿਆ ਬਾਈ ਜੀ, ਇਹ ਕਿੰਨੇ।
ਚੀਕੂ, ਚੀਕੂ ਹੈ ਜੀ ਇਹ, ਚੀਕੂ ਜੀ।
ਅੱਛਾ, ਆਹ ਲੁਕਾਠ ਆ, ਇਹ ਇਹ ਇਹਨੂੰ ਲੁਕਾਠ ਬਹੁਤ ਲੱਗਦੇ ਆ।
ਹਾਂਜੀ, ਬਹੁਤ ਲੱਗਦੇ ਜੀ ਇਹਨੂੰ, ਮੈਨੂੰ ਲੱਗਦੇ ਜੀ ਜ਼ਿਆਦਾ। ਇੱਕ ਲੀਚੀ ਦਾ ਇਹ ਆ ਜੀ, ਇੱਥੇ ਦੋ ਆ ਜੀ, ਇੱਕ ਇਹ ਆ, ਇੱਕ ਨਾਲ ਹੀ ਆ ਵੀ ਲੀਚੀ ਦਾ ਜੀ।
ਆ ਵੀ ਲੀਚੀ ਦਾ।
ਹਾਂਜੀ,
ਯਾਰ ਜਦੋਂ ਤੁਸੀਂ ਲਾਏ ਸੀ ਆ ਆ ਆ ਉਹ ਲੱਗੀ ਜਾਂਦੇ ਆ।
ਇਹ ਆ ਗਿਆ ਜੀ, ਕਟਲ ਲੱਗਿਆ ਹੋਇਆ ਦੇਖੋ ਜੀ, ਇਹ ਇਹ ਕਟਲ ਲੱਗੇ ਹੋ।
ਆ ਦੇਖੀ ਪ੍ਰੀਤ, ਆ ਲੱਗ ਗਿਆ ਐਵੇਂ ਐਵੇਂ ਦਾ ਲੱਗਦਾ ਓਏ ਤੇਰਾ ਯਾਰ। ਆਹ ਦੇਖ ਕਿਉਂ। ਹਾਂ,
ਇਹ ਦੋ ਸੌ ਸਾਲ ਦੇ ਕਰੀਬ ਪੁਰਾਣਾ ਬੂਟਾ ਹੋਊਗਾ ਜੀ ਇਹ।
ਅੱਛਾ, ਦੋ ਸੌ ਸਾਲ ਪੁਰਾਣਾ ਬੂਟਾ ਬਿਲ ਦਾ। ਮਤਲਬ ਜਾਣਕਾਰੀ ਦੇਊਂਗਾ ਮੈਂ ਦਰਖਤਾਂ ਦੀ। ਮੇਰੇ ਨਾਲ ਬਾਈ ਮਨਪ੍ਰੀਤ ਹੈ, ਇਹਨਾਂ ਦੀ ਨਾ ਅਸੀਂ ਆਰਗੈਨਿਕ ਹਲਦੀ ਦੀ ਵੀਡੀਓ ਕਰਨ ਆਏ ਸੀਗੇ। ਬ੍ਰਾਂਡ ਆ ਇੱਕ ਆਰਗੈਨਿਕ ਹਲਦੀ ਦਾ, ਹੋਲ ਹਾਂ ਹੋਲ ਨਾਈਨ ਆਰਗੈਨਿਕ ਰੈਂਚ, ਇਹਨਾਂ ਦਾ ਹਲਦੀ ਦਾ ਬ੍ਰਾਂਡ ਆ।
ਹੋਲ ਨਾਈਨ ਆਰਗੈਨਿਕ ਰੈਂਚ। ਔਰ
ਉਹ ਤਾਂ ਨੈਕਸਟ ਲੈਵਲ ਵੀਡੀਓ ਬਣ ਚੁੱਕੀ ਆ, ਠੀਕ ਆ ਕਿ ਨਹੀਂ? ਉਹ ਚ ਕੰਟਰੈਕਟ ਫਾਰਮਿੰਗ ਵੀ ਕਰਦੇ ਆ, ਪ੍ਰੋਸੈਸ ਵੀ ਕਰਦੇ ਆ, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਹਲਦੀ ਬੀਜਦੇ ਆ। ਉਹ ਅਲੱਗ ਵੀਡੀਓ ਬਣ ਗਈ। ਆ ਵੀਡੀਓ ਆ ਰੁੱਖਾਂ ਬਾਰੇ। ਬਾਈ ਦੇ ਇੱਥੇ ਨਾ ਯੂਨਿਟ ਦੇ ਵਿੱਚ ਰੁੱਖ ਲੱਗੇ ਆ। ਮੈਂ ਬਾਈ ਨੂੰ ਵੈਸੇ ਸੁੱਤੇ ਹੀ ਪੁੱਛ ਲਿਆ, ਮੈਂ ਕਿਹਾ ਯਾਰ ਆਹ ਕਾਹਦਾ ਰੁੱਖ ਆ ਬਾਈ, ਆਹ ਕਾਹਦਾ ਰੁੱਖ ਆ?
ਇਹ ਚੀਲ ਹੈ ਜੀ ਇਹ।
ਦੇਖੋ ਚੀਲ ਆ, ਆਪਾਂ ਨਾ ਚੀਲ ਦੀਆਂ ਪਹਿਲੀਆਂ ਦੇ ਵਿੱਚ ਸਤੀਰੀਆਂ ਸਤੂਰੀਆਂ ਪਾਈਆਂ।
ਹਾਂਜੀ,
ਜਿਹੜੇ ਮਤਲਬ ਮੇਰੇ ਹਾਣੀ ਆ ਉਹਨਾਂ ਨੇ ਦੇਖਿਆ ਵੀ ਚੀਲ ਦੀਆਂ ਸਤੀਰੀਆਂ ਸਤੂਰੀਆਂ ਹੁੰਦੀਆਂ ਸੀ।
ਬਿਲਕੁਲ ਜੀ।
ਪਰ ਇਹ ਚੀਲ ਮੈਂ ਐ ਸੁਣਿਆ ਸੀ ਵੀ ਇਹ ਪੰਜਾਬ 'ਚ ਨਹੀਂ ਹੁੰਦਾ।
ਹਾਂਜੀ ਬਿਲਕੁਲ ਜੀ, ਇਹ ਪਹਾੜੀ ਏਰੀਆ 'ਚ ਹੁੰਦਾ ਜੀ ਇਹ।
ਅੱਛਾ, ਚੀਲ ਦਾ ਰੁੱਖ ਇਹੋ ਜਿਹਾ ਰੁੱਖ ਹੁੰਦਾ ਹੈ।
ਹਾਂ, ਇਹ ਇਹ ਚੀਲ ਹੈ, ਇਹ ਚੀਲ ਹੈ।
ਆ ਆ ਆ ਚੀਲ ਆ ਆ ਅੱਛਾ, ਆਹ ਚੀਲ ਆ, ਆਹ ਚੀਲ ਆ।
ਹਾਂਜੀ, ਆਹ ਚੀਲ ਹੈ ਜੀ। ਹਾਂਜੀ, ਇਹ ਕਟਲ ਆ ਜੀ, ਉਹਦੇ ਨਾਲ ਸੈਂਟਰ 'ਚ ਫੇਰ ਚੀਲ ਦਾ ਜੀ ਉਹ।
ਅੱਛਾ, ਆ ਤਾਂ ਉਹ ਆ ਜਿਹਨੂੰ ਵੱਡੇ ਵੱਡੇ ਲੱਗਦੇ ਹੁੰਦੇ ਉਹ।
ਹਾਂਜੀ, ਕਟਲ ਜੀ।
ਠੀਕ ਆ, ਇਹ ਵੀ ਪਹਾੜੀ ਏਰੀਏ ਦਾ ਹੀ ਆ।
ਨਹੀਂ, ਇਹ ਇਹਦੇ ਇੱਦਾਂ ਹੋ ਜਾਂਦਾ ਜੀ, ਇਹ ਪਹਾੜੀ ਏਰੀਆ ਦਾ ਨਹੀਂ ਹੈਗਾ ਜੀ। ਇਹ ਵੀ ਇਹ ਵੀ ਕਟਲ ਆ, ਉਹ ਵੀ ਕਟਲ ਆ ਜੀ।
ਅੱਛਾ, ਆ ਆ ਆ ਫਿਰ ਚੀਲ ਆ ਗਿਆ।
ਇਹ ਚੀਲ ਆ ਗਿਆ ਜੀ ਫੇਰ ਜੀ ਇਹ।
ਅੱਛਾ, ਆ ਚੀਲ ਆ ਗਿਆ, ਇਹਦੇ ਵਿਚਾਲੇ ਆਹ ਚੀਲ ਆ ਗਿਆ, ਆ ਦੋ ਉਹ ਕਟਲ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਬਾਈ ਆ ਦੇਖੀ ਪ੍ਰੀਤ ਉਰੇ ਆਈ ਪੁੱਤ, ਦੇਖੋ ਕਮਾਲ ਬਾਈ ਹੁਣਾਂ ਨੇ ਕੀਤੀ। ਇਹ ਆਹ ਇਹਨੂੰ ਆ ਗਿਆ ਆੜੂ, ਚੀਕੂ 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 ਕਿੰਨਾ ਭਰਿਆ ਪਿਆ ਬਾਈ ਜੀ, ਇਹ ਕਿੰਨੇ ਕਿੰਨੇ ਲੱਗਦੇ ਆ, ਕਿੰਨੇ ਸਾਲ ਦਾ ਬੂਟਾ ਇਹ?
ਚੀਕੂ, ਚੀਕੂ ਹੈ ਜੀ ਇਹ, ਚੀਕੂ ਜੀ। ਇਹ ਬਾਈ ਜੀ ਦਸ ਕੁ ਸਾਲ ਦਾ ਬੂਟਾ ਹੈਗਾ ਜੀ ਇਹ।
ਮੈਂ ਤਾਂ ਕਹਿੰਦਾ ਤੁਹਾਡੇ ਦਰਖਤ ਤੁਹਾਡੇ ਆਰਗੈਨਿਕ ਦਾ ਹੀ ਪ੍ਰਭਾਵ ਮੰਨ ਚੁੱਕੇ ਆ ਬਹੁਤ ਜ਼ਿਆਦਾ, ਹਨਾ?
ਹਾਂਜੀ ਹਾਂਜੀ,
ਇੱਥੇ ਕਿੰਨੇ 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 ਜ਼ਿਆਦਾ ਲੱਗਦੇ ਆ।
ਵੀ ਬਹੁਤ ਜ਼ਿਆਦਾ ਲੱਗੇ ਹੋਏ ਆ ਜੀ।
ਹੋਰ ਹੋਰ ਦਰਖਤ ਤੁਸੀਂ ਪਤਾ ਨਹੀਂ ਕਹਿੰਦੇ।
ਇੱਕ ਇਹ ਅੰਬ ਦਾ ਲੱਗਿਆ ਹੋਇਆ ਜੀ ਇੱਧਰ ਜੀ, ਇਹ ਵੱਡਾ ਅੰਬ ਆ ਜੀ,
ਹਾਂਜੀ, ਆ ਦੇਖੋ, ਇਹਨੂੰ ਅੰਬ ਨੂੰ ਅੰਬ ਲੱਗਦੇ ਆ।
ਬਹੁਤ ਲੱਗਦੇ ਆ ਜੀ ਇਹਨੂੰ ਵੀ ਜੀ।
ਤੁਹਾਨੂੰ ਮੈਂ ਹੋਰ, ਤੁਸੀਂ ਬਣੇ ਰਹੋ, ਮੈਂ ਨਾ ਬਾਈ ਮਨਪ੍ਰੀਤ ਦੇ ਨਾ ਫਾਰਮ ਤੇ ਤੁਹਾਨੂੰ ਤੁਸੀਂ ਇੱਕ ਚੀਲ ਦਾ, ਇਹ ਬਾਈ ਜੀ ਜਿਹੜੀ ਚੀਲ ਹੁੰਦੀ ਆ ਇਹਨੂੰ ਕੀ ਲੱਗਦਾ ਫਲ ਤੌਰ ਤੇ ਕੀ ਲੱਗਦਾ?
ਹਾਂਜੀ, ਇਹਨੂੰ ਬਾਈ ਜੀ ਫਲ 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 ਦੇ ਤੌਰ ਤੇ ਤਾਂ ਜਿਵੇਂ ਇਹ ਲੱਗਿਆ ਹੋਇਆ ਨਾ, ਇਹੀ ਲੱਗਦਾ। ਵੈਸੇ ਇਹਦਾ ਬਰੋਜ਼ਾ ਯੂਜ਼ ਹੁੰਦਾ ਜੀ, ਇਹਨੂੰ ਕੱਟ ਮਾਰ ਕੇ ਨਾ ਅੱਗੇ ਜਿਵੇਂ ਗੂੰਦ ਆਪਾਂ ਪਟਿਆਂ ਨੂੰ ਲਾਇਆ ਕਰਦੇ ਸੀ ਬਰੋਜ਼ਾ, ਉਹ ਜਿਹੜਾ ਪਟਾ ਉਧਰਨ ਤੋਂ ਜੀ, ਉਹ ਬਰੋਜ਼ਾ ਬਰੋਜ਼ਾ ਵੀ ਲੱਗਦਾ ਇਹਨੂੰ ਹੈ।
ਹਾਂ, ਅੱਛਾ, ਜਿਹੜਾ ਨਾ ਆਪਾਂ ਪਟੇ ਨੂੰ ਲਾਉਂਦੇ ਹੁੰਦੇ ਸੀ ਬਰੋਜਾ ਪਟਾ ਲੈਣ ਤੋਂ।
ਹਾਂ ਹਾਂਜੀ ਹਾਂਜੀ, ਆ ਲੱਗਿਆ ਹੋਇਆ ਦੇਖੋ ਜੀ, ਉਹ ਇਕੱਠਾ ਕਰ ਲੈਂਦੇ ਆ ਟੱਕ ਮਾਰ ਕੇ ਉਹਨੂੰ, ਫਿਰ ਉੱਥੋਂ ਇਕੱਠਾ ਹੋ ਜਾਂਦਾ ਜੀ ਉਹ।
ਅੱਛਾ, ਉਹ ਚੀਲ ਚੋਂ ਬਰੋਜਾ ਬਣਦਾ ਸੀ।
ਹਾਂਜੀ ਹਾਂਜੀ
ਇਹ ਨਾ ਜਦੋਂ ਨਾ ਕੀ ਹੋ ਜਾਂਦਾ ਸੀ ਨਾ ਪ੍ਰੀਤ, ਜਦੋਂ ਨਾ ਮੀਂਹ ਪੈ ਜਾਂਦੇ ਸੀ ਉਦੋਂ ਨਾ ਪਟਾ ਸਲਿੱਪ ਕਰਨ ਲੱਗ ਜਾਂਦਾ ਹੁੰਦਾ ਸੀ, ਤਾਂ ਉਹ ਪਟੇ ਨੂੰ ਫਿਰ ਨਾ ਡੱਕੇ ਨੂੰ ਲਪੇਟ ਕੇ ਤੇ ਚਲਦੇ ਚਲਦੇ ਇੰਜਨ ਤੇ ਐਵੇਂ ਬਰੋਜਾ ਦੇ ਦੇਣਾ, ਤੇ ਉਹ ਉਦੋਂ ਹੀ ਪਟੇ ਨੇ ਨਾਲ ਦੀ ਨਾਲ ਹੀ ਪਾਣੀ ਵਧਾ ਦੇਣਾ।
ਹਾਂਜੀ, ਉਹਦੇ ਵੀ ਚੱਲਦੇ ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ ਜੀ, ਉਹ ਫਿਰ ਸਲਿੱਪ ਮਾਰਨਾ ਘੱਟ ਜਾਂਦਾ ਸੀ ਜੀ ਉਹ।
ਹਾਂ, ਉਹ ਨਾ ਪੁੱਤ ਦਾ ਕੀ ਹੋਣਾ ਕਿ ਜਦੋਂ ਨਾ ਬਾਈ ਨਾ ਇੰਜਨ ਚੱਲਦਾ ਹੋਣਾ ਤੇ ਉਹ ਜਦੋਂ ਨਾ ਸਲਿੱਪ ਕਰਨ ਲੱਗ ਜਾਣਾ ਤੇ ਉਹਨੇ ਪਾਣੀ ਘਟਾ ਦੇਣਾ, ਤੇ ਬਾਪੂ ਹੁਣਾਂ ਨੇ ਕਹਿਣਾ ਬਰੋਜਾ ਠੋਕ ਬਰੋਜਾ।
ਹਾਂਜੀ ਹਾਂਜੀ ਬਿਲਕੁਲ ਜੀ।
ਜਦੋਂ ਬਰੋਜੇ ਦਾ ਇੱਕ ਡੱਕਾ ਲਾ ਦੇਣਾ ਤੇ ਉਹਦੀ ਪਕੜ ਇੰਨੀ ਹੋ ਜਾਣੀ, ਉਦੋਂ ਹੀ ਪੁੱਤ ਦੇ ਨੇ ਪਾਣੀ ਵਧਾ ਦੇਣਾ।
ਹਾਂਜੀ ਬਿਲਕੁਲ ਜੀ ਬਿਲਕੁਲ।
ਇਹ ਅੱਛਾ, ਇਹ ਬਰੋਜਾ ਚੀਲ ਨੂੰ ਲੱਗਦਾ।
ਹਾਂਜੀ ਹਾਂਜੀ,
ਤੇ ਬਾਈ ਇੱਧਰਲੇ ਪਾਸੇ ਇੱਕ ਤੁਸੀਂ ਦਰਖਤ ਦੀ ਗੱਲ ਕਰਦੇ ਸੀ, ਤੁਹਾਡੇ ਕੀ ਲੱਗਦਾ ਬਹੁਤ ਜ਼ਿਆਦਾ ਲੀਚੀਆਂ,
ਇਹ ਲੀਚੀਆਂ, ਇਹ ਪਹਿਲਾ ਆਪਣਾ ਬੂਟਾ ਹੈਗਾ ਜੀ, ਦੇਖੋ ਇਹਦੇ ਫਰੂਟ ਆਇਆ, ਲੱਗਣਾ ਹੁਣ ਤਿਆਰ ਹੋ ਗਿਆ ਜੀ। ਇਹ ਹੈਗਾ ਜੀ ਲੋਕਾਟ,
ਲੁਕਾਠ।
ਲੋਕਾਟ ਜੀ ਇਹ।
ਹਾਂ, ਅੱਛਾ, ਆਹ ਲੁਕਾਠ ਆ।
ਹਾਂਜੀ,
ਇਹ ਇਹ ਇਹਨੂੰ ਲੁਕਾਠ ਬਹੁਤ ਲੱਗਦੇ ਆ।
ਬਹੁਤ ਲੱਗਦੇ ਜੀ ਇਹਨੂੰ, ਮੈਨੂੰ ਲੱਗਦੇ ਜੀ ਜ਼ਿਆਦਾ ਨਹੀਂ ਤਾਂ ਕੁਆਂਟਲ ਡੇਢ ਕੁਆਂਟਲ ਤੋਂ ਪਲੱਸ ਹੀ ਲੱਗਦੇ ਹੋਣਗੇ ਜੀ। ਇਹ ਤਾਂ ਜਿੰਨੇ ਇਹ ਦਿਖੇ ਵੇ ਆ ਇੰਨੇ ਪੱਤੇ ਨਹੀਂ ਦਿਖਣੇ ਤੁਹਾਨੂੰ ਜਿੰਨੇ ਉਹਦੇ 'ਚ ਫਰੂਟ ਦਿਖੇਗਾ ਜੀ।
ਹਾਂਜੀ, ਕਮਾਲ ਆ ਯਾਰ, ਕਿੰਨੇ ਤਰ੍ਹਾਂ ਦੇ ਰੁੱਖ ਸਾਡੇ ਪੰਜਾਬ ਦੇ ਵਿੱਚ ਲੱਗ ਸਕਦੇ ਆ।
ਇਹ ਹੁਣ ਅਮਰੂਦ ਲੱਗੇ ਹੋਏ ਆ, ਲੀਚੀਆਂ ਦਾ ਬੂਟੇ ਆ ਜੀ ਇਹ ਇਹ ਲੀਚੀ ਆ ਜੀ, ਅੰਬ,
ਆ ਆ ਆਹ ਆ ਲੀਚੀ ਦਾ ਬੂਟਾ, ਆਹ
ਇਹ ਅੰਬ ਦਾ ਜੀ, ਇਹਦੇ ਨਾਲ ਹੀ ਲੀਚੀ ਆ ਜੀ।
ਜਿਹੜੀ ਇਹ ਆਹ ਲੀਚੀ ਆ, ਆਹ ਆ ਇਹਨੂੰ ਜਿਹਨੂੰ ਮੈਂ ਹੱਥ ਲਾਇਆ, ਇਹ ਤਾਂ ਵੱਡਾ ਬਹੁਤ ਆ ਬਾਈ।
ਹਾਂਜੀ, ਆਹ ਲੀਚੀ ਆ ਜੀ। ਹਾਂਜੀ, ਇਹ ਲੀਚੀ ਆ ਜੀ। ਹਾਂਜੀ ਹਾਂਜੀ, ਇਹਨੂੰ ਲੱਗਦੀ ਵੀ ਬਹੁਤ ਹੈ ਜੀ ਲੀਚੀ,
ਨਹੀਂ, ਇਹਨੂੰ ਬਹੁਤ ਲੱਗਦੀ ਆ।
ਬਹੁਤ ਲੱਗਦੀ ਹੈ ਜੀ।
ਕਮਾਲ ਆ ਯਾਰ, ਮੈਂ ਕਹਿੰਦਾ
ਇਹ ਸਾਡਾ ਨਾਲ ਬੂਟਾ ਜੀ, ਉਹਦੇ ਹੇਠਾਂ ਤਾਂ ਸਪੋਰਟਾਂ ਦੇਣੀਆਂ ਪੈਂਦੀਆਂ ਸਾਨੂੰ, ਉਹ ਫਰੂਟ ਗੱਲ ਇੰਨੀ ਦਬ ਜਾਂਦੀ ਹੈ ਜੀ ਉਹ।
ਨਹੀਂ, ਇੱਕ ਤਾਂ ਲੀਚੀ ਦਾ ਆਹ, ਇੱਕ ਲੀਚੀ ਦਾ ਉਹ ਬੂਟਾ,
ਇੱਕ ਲੀਚੀ ਦਾ ਇਹ ਆ ਜੀ, ਇੱਥੇ ਦੋ ਆ ਜੀ, ਇੱਕ ਇਹ ਆ, ਇੱਕ ਨਾਲ ਹੀ ਆ ਵੀ ਲੀਚੀ ਦਾ ਜੀ।
ਆ ਵੀ ਲੀਚੀ ਦਾ।
ਹਾਂਜੀ
ਯਾਰ ਜਦੋਂ ਤੁਸੀਂ ਲਾਏ ਸੀ ਤੁਹਾਨੂੰ ਯਕੀਨ ਸੀ ਵੀ ਇਹ ਏਡੇ ਏਡੇ ਬੂਟੇ ਬਣ ਜਾਣਗੇ,
ਹਾਂਜੀ ਹਾਂ, ਨਹੀਂ ਜੀ ਨਹੀਂ, ਇਹ ਧਰਤੀ ਨਾ ਸਾਡੀ ਇੱਥੇ ਬਾਗਾਂ ਵਾਲਾ ਕਹਿੰਦੇ ਆ ਜੀ ਮੋਰਿੰਡੇ ਨੂੰ, ਬਾਗਾਂ ਨੂੰ ਬਹੁਤ ਪਕੜ ਕਰਦੀ ਹੈ ਜੀ।
ਹਨਾ? ਹਾਂਜੀ।
ਕਿਸੇ ਵੀ ਤਰ੍ਹਾਂ ਦਾ ਤੁਸੀਂ ਫਰੂਟ ਦਾ ਬੂਟਾ ਲਾ ਲਓ ਜੀ।
ਨਹੀਂ, ਇੱਕ ਗੱਲ ਤਾਂ ਦੇਖੋ ਤਾਂ ਸਹੀ ਯਾਰ, ਕਿੱਡਾ ਬਰਾਂਡਾ ਬਣਿਆ ਪਿਆ ਯਾਰ ਲੀਚੀ ਦਾ ਹੈ।
ਹਾਂਜੀ ਬਿਲਕੁਲ ਜੀ। ਇਹ ਤਾਂ ਹੁਣ ਫਰੂਟ ਤੁਸੀਂ ਇਹ ਜੇ ਟਾਹਣੀ ਹੈ, ਇਹਦੇ ਨੀਚੇ ਲੱਗ ਜਾਣੀ ਹੈ ਜੀ ਸਾਰੀਆਂ, ਇੰਨਾ ਫਰੂਟ ਗੱਲ ਹੋ ਜਾਣਾ ਜੀ।
ਇਹ ਤਾਂ ਯਾਰ ਜੇ ਦੇਖਿਆ ਜਾਵੇ ਤਾਂ ਇੱਕ ਬੂਟੇ ਨੂੰ ਦਸ ਕੁਆਂਟਲ ਲੀਚੀ ਲੱਗ ਜਾਂਦੀ ਹੋਊਗੀ।
ਇਹਨੂੰ ਜ਼ਿਆਦਾ ਨਹੀਂ ਤਾਂ ਤਿੰਨ ਤੋਂ ਚਾਰ ਕੁਆਂਟਲ ਪਲੱਸ ਹੀ ਲੱਗਦੀ ਹੈ ਜੀ।
ਬੱਲੇ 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 ਬੱਲੇ। ਤੇ ਫਿਰ ਇੰਨੀ ਲੀਚੀ ਤੁਸੀਂ ਵੇਚ ਦਿੰਦੇ ਆ?
ਨਹੀਂ, ਅਸੀਂ ਵੇਚਦੇ ਨਹੀਂ ਜੀ। ਸਾਡਾ ਇੱਥੇ ਹੁਣ ਜਿੰਨੇ ਵੀ EMPLOYEE ਆ ਜੀ, ਆਪਣਾ ਸਰਕਲ ਦੇ ਵਿੱਚ ਫਰੈਂਡ ਸਰਕਲ ਹੋ ਗਿਆ, ਆਪ ਘਰੇ ਜੀ, ਉਹ ਫਿਰ ਸਾਰਾ ਆਰਗੈਨਿਕ ਬਸ ਇੱਕ ਡਿਸਟਰੀਬਿਊਟ ਕਰ ਦਈਦਾ ਜੀ, ਜਿਵੇਂ ਤੋੜ ਕੇ ਜੀ।
ਹੂੰ। ਅੱਛਾ, ਵੀ ਤੁਸੀਂ ਇੱਥੇ ਹੀ ਵਰਤ ਲੈਂਦੇ।
ਸੇਲ ਨਹੀਂ ਕਰਦੇ ਜੀ ਹੈਗੇ, ਆਪਣੇ ਪਰਿਵਾਰ ਦੇ ਵਿੱਚ ਯੂਜ਼ ਕਰੀਦੀ ਹੈ ਜੀ, ਆਪਣੇ ਯਾਰਾਂ ਦੋਸਤਾਂ ਨੂੰ ਸਾਰਿਆਂ ਨੂੰ ਆਰਗੈਨਿਕ ਫਰੂਟ ਖਿਲਾਈਦਾ ਜੀ।
ਤੇ ਆ ਆ ਆ ਉਹ ਲੱਗੀ ਜਾਂਦੇ ਆ।
ਇਹ ਆ ਗਿਆ ਜੀ ਕਟਲ ਲੱਗਿਆ ਹੋਇਆ, ਦੇਖੋ ਜੀ, ਇਹ ਇਹ ਕਟਲ ਲੱਗੇ ਹੋਏ।
ਆ ਦੇਖੀ ਪ੍ਰੀਤ, ਆ ਲੱਗ ਗਿਆ, ਐਵੇਂ ਐਵੇਂ ਦਾ ਲੱਗਦਾ ਓਏ ਤੇਰਾ ਯਾਰ। ਉਹ ਦੇਖ ਕਿਉਂ, ਹਾਂ ਐਂ ਲੱਗਦਾ। ਦੇਖਣ ਵਾਲੇ ਕਹਿੰਦੇ ਹੋਣਗੇ ਵੀ ਕੈਮਰਾ ਕਿਵੇਂ ਜਾਂਦਾ ਫਰੂਟਾਂ ਤੱਕ, ਹਨਾ? ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਵੀ ਇਹ ਕਿਵੇਂ ਜਾਂਦਾ ਇੰਨੀ ਦੂਰ ਕਿਵੇਂ, ਹਨਾ, ਵੀ ਕਿਵੇਂ ਪਹੁੰਚ ਜਾਂਦਾ ਇਹ।
ਹਾਂਜੀ ਹਾਂਜੀ। ਇਹ ਇਹ ਸਾਡੀ ਇੱਧਰ ਗਲਗਲ ਆ ਗਈ ਜੀ।
ਹਾਂ, ਆਹ ਦੇਖੋ, ਆਹ ਬਈ ਇਹਦਾ ਕੰਡੇ ਹੀ ਬਹੁਤ ਵੱਡੇ ਵੱਡੇ ਯਾਰ।
ਹਾਂਜੀ,
ਆਹ ਦੇਖੋ ਲੋ।
ਉਹ ਦੇਖੋ ਗਲਗਲ ਲੱਗੀ ਹੋਈ ਹੈ ਜੀ ਉਹਨੂੰ ਉੱਧਰ ਜੀ।
ਹਾਂ, ਗਲਗਲਾਂ ਦੀ ਐਸ ਆਹ ਰੁੱਤ ਹੈ, ਗਲਗਲਾਂ ਦੀ ਆਹ ਰੁੱਤ ਹੈ।
ਹਾਂਜੀ ਬਿਲਕੁਲ ਜੀ।
ਜਿਹੜੀ ਆਹ ਆਹ ਕੀ ਆ, ਗਲੋਬ ਆ ਕਿ
ਇਹ ਗਲੋਬੇਲ ਹੈ ਜੀ, ਇਹ ਗਲੋਬੇਲ ਚੜੀ ਹੋਈ ਹੈ ਜੀ।
ਇਹ ਤਾਂ ਗਲੋਬ ਆ, ਗਲੋਬੇਲ, ਗਲੋ ਗਲੋਬੇਲ ਯਾਰ ਬਹੁਤ ਕਮਾਲ ਹੈ।
ਹਾਂਜੀ ਹਾਂਜੀ।
ਤੇ ਆਹ ਕਾਹਦਾ ਰੁੱਖ ਹੈ ਜੀ?
ਇਹ ਚੀਕੂ ਆ ਗਏ ਜੀ ਫੇਰ ਜੀ।
ਇਹ ਫੇਰ ਚੀਕੂ ਆ ਗਿਆ।
ਹਾਂ, ਇਹ ਨਾਲ ਫਿਰ ਇੱਕ ਰੈੱਡ ਕਲਰ ਦਾ ਅਮਰੂਦ ਆ ਜੀ। ਇਹ ਅੰਦਰ ਤੋਂ ਰੈੱਡ ਹੈ ਹੀ ਹੈ ਜੀ ਲਾਲ, ਤੇ ਬਾਹਰੋਂ ਵੀ ਲਾਲ ਹੁੰਦਾ ਜੀ ਇਹ।
ਅੱਛਾ
ਅਜੇ ਫਰੂਟ ਹੈ ਨਹੀਂ ਇਹਨੂੰ, ਇਹਦੇ ਪੱਤੇ ਵੀ ਦੇਖੋ ਰੈੱਡ ਕਲਰ ਦੇ ਆ ਜੀ।
ਅੱਛਾ, ਇਹ ਨਸਲ ਹੀ ਇਹੋ ਜਿਹੀ ਆ।
ਹਾਂਜੀ, ਮਿੱਠਾ ਬਹੁਤ ਹੁੰਦਾ ਜੀ।
ਤੇ ਮਿੱਠਾ ਮੁੱਠਾ ਕਿੰਨਾ ਕਾ? ਨਹੀਂ, ਅੱਛਾ, ਇਹ ਬਾਹਰੋਂ ਸਿਓ ਵਾਂਗੂ ਲਾਲ ਹੁੰਦਾ ਹੈ।
ਸਿਉਂ ਆਹ ਦੇਖੋ ਜੀ, ਇਹ ਇਹ ਐਦਾਂ ਹੈ, ਇਹ ਹੁਣ ਫਰੂਟ ਹੈ ਨਹੀਂ, ਇਹ ਬਾਹਰੋਂ ਵੀ ਐਦਾਂ ਐਦਾਂ ਹੀ ਹੁੰਦਾ ਹੈ।
ਆਹ ਦੇਖੋ ਪ੍ਰੀਤ, ਲੈ ਆਹ ਦੇਖ, ਲਾਲ ਦੀਂਦਾ ਨਾ।
ਹਾਂ, ਬਾਹਰੋਂ ਵੀ ਐਦਾਂ ਹੀ ਲਾਲ ਹੋਣਾ ਇਹ। ਆਹ ਦੇਖੋ ਇੱਕ ਇਹ ਪਿਆ, ਇਹ ਹੁਣ ਫਰੂਟ ਇਸ ਜਿਹਦਾ ਟਾਈਮ ਨਹੀਂ ਹੈਗਾ, ਇਹ ਪੁਰਾਣੇ ਗਿਰੇ ਹੋਏ ਆ।
ਹੂੰ। ਆਹ ਦੇਖ, ਜਿਵੇਂ ਜਿਵੇਂ ਨਾਰ ਹੁੰਦਾ ਨਾ, ਨਾਰ ਵਾਂਗੂ ਲਾਲ ਆ ਬਾਹਰਲੇ ਪਾਸਿਓਂ ਵੀ।
ਇਹ ਇੱਧਰ ਸੰਧੂਰੀ ਅੰਬ ਲੱਗਿਆ ਹੋਇਆ ਜੀ।
ਆਹਾ,
ਹਾਂਜੀ
ਉਹ ਯਾਰ ਇੰਨੇ ਕੁ ਥਾਂ 'ਚ ਕਿੰਨਾ ਕੁਛ ਲਾਈ ਬੈਠੇ ਆ ਬਾਈ ਵਰਗੇ। ਲੈ ਆਹ ਸੰਧੂਰੀ ਅੰਬ ਆ, ਇਹ ਇਹਨੂੰ ਲੱਗਦੇ ਆ ਕਿ ਗੱਲਾਂ ਹੀ ਬਣੀਆਂ?
ਹਾਂਜੀ। ਨਹੀਂ ਨਹੀਂ, ਲੱਗਦੇ ਆ ਜੀ, ਲੱਗਦੇ ਆ, ਬਹੁਤ ਮਿੱਠਾ ਹੈ ਜੀ ਇਹ। ਇੱਧਰ ਸਾਰੇ ਸਾਡੇ ਜਿਵੇਂ ਤੁਹਾਡਾ
ਤੇ ਆ ਆਹ ਕੀ ਮੱਚ ਗਿਆ? ਆਹ ਕਿਹੜਾ ਰੁੱਖ ਮੱਚ ਗਿਆ?
ਇਹ ਨਾ ਐਕਚੁਅਲੀ ਸਾਡਾ ਉਹ ਸੀ ਜੀ ਆਪਣਾ ਆੜੂ ਜੀ, ਇਹ ਹੈ ਵਧੀਆ ਸੀ।
ਅੱਛਾ ਜੀ,
ਇਹਨੂੰ ਪਹਿਲਾਂ ਥੋੜਾ ਜਿਹਾ ਪਹਿਲਾਂ ਹਨੇਰੀ ਨੇ ਤੋੜਤੇ, ਅਸੀਂ ਹੁਣ ਇਹ ਦੁਬਾਰਾ ਇਹਦੇ ਨਾਲ ਤੋਂ ਫੁੱਟਿਆ ਜੀ, ਅਸੀਂ ਇਹਨੂੰ ਪੱਟਿਆ ਨਹੀਂ ਸੀ ਵੀ ਉਹ ਫੁੱਟਿਆ ਹੈ ਨਾਲ ਤੋਂ ਇਹ।
ਚੱਲ ਪਿਆ ਚੱਲ ਪਿਆ ਚੱਲ ਪਿਆ ਚੱਲ ਪਿਆ।
ਹਾਂ, ਇਹਦੇ ਦਾ ਜਾਣੀ ਕਿ ਐਡੇ ਐਡੇ ਵੱਡੇ ਆੜੂ ਲੱਗਦੇ ਆ ਜੀ ਇਹਨੂੰ ਜੀ, ਬਹੁਤ ਜ਼ਿਆਦਾ ਆੜੂ ਲੱਗਦੇ ਆ ਜੀ। ਲੈ ਕੇ ਵੈਸੇ ਅਸੀਂ ਇਹਨੂੰ ਕਹਿ ਕੇ ਆਏ ਸੀ, ਬਦਾਮਾਂ ਦਾ ਬੂਟਾ ਲੈਣ ਗਏ ਸੀ ਜੀ, ਜਦੋਂ ਇਹ ਨਿਕਲਿਆ ਪਰ ਆੜੂ ਆ ਜੀ ਇਹ ਬਾਅਦ ਚ।
ਇਹ ਆ ਤੇ ਪਰ ਚੰਗਾ ਨਿਕਲ ਗਿਆ, ਸਾਡੇ ਵੀ ਆੜੂ ਲੱਗਿਆ ਹੋਇਆ।
ਹਾਂ, ਚੰਗਾ ਨਿਕਲ ਗਿਆ, ਬਹੁਤ ਜ਼ਿਆਦਾ ਵਧੀਆ ਜੀ।
ਇਹ ਨਾ ਤੁਸੀਂ ਅਗਲੇ ਨੇ ਨਾ ਤੁਹਾਨੂੰ ਭੁਲੇਖੇ ਨਾਲ ਨਹੀਂ ਦਿੱਤਾ, ਇਹ ਦੇਣ ਵਾਲੇ ਵੀ ਕਰ ਜਾਂਦੇ ਆ ਤੇ।
ਹਾਂਜੀ ਹਾਂਜੀ ਹਾਂਜੀ।
ਇਹ ਕਰਦੇ ਆ ਹਲਤ।
ਉਹ ਨਹੀਂ, ਇੱਕ ਕਈ ਵਾਰੀ ਚਾਚੂ ਥੱਲੇ ਥੱਲਿਓਂ ਫੋਟ ਚੱਲ ਪੈਂਦੀ ਆ, ਤਾਂ ਤੋਂ ਚੱਲਦਾ ਵੀ ਨਹੀਂ, ਐਂ ਵੀ
ਹਾਂਜੀ ਹਾਂ
ਹਾਂ,
ਰਹਿ ਜਾਂਦਾ ਗਾ।
ਬਿਲਕੁਲ,
ਐਵੇਂ ਵੀ ਹੋ। ਤੇ ਆ ਜਿਹੜੀ ਬੈਂਗਣੀ ਬੂੰਗਣੀ ਹੈ, ਇਹ ਵੀ ਸਭ ਕੁਝ ਆਰਗੈਨਿਕ ਹੀ ਹੈ।
ਸਾਰਾ ਆਰਗੈਨਿਕ ਹੈ ਜੀ ਇਹ, ਕੋਈ ਰੇ ਨਹੀਂ। ਮੈਂ ਤੁਹਾਨੂੰ ਅੱਗੇ ਸਬਜ਼ੀ ਦਿਖਾਉਂਦਾ ਜੀ ਆਪਣੀ ਬੀਜੀ ਹੋਈ, ਆ ਜਾਓ।
ਲਿਆਓ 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 ਲਿਆਓ। ਆ ਦੇਖੀ ਲੈ ਬੈਂਗਣੀ, ਆ ਦੇਖ ਲੈ। ਇੱਕ ਮੈਂ ਤਾਂ ਹੋਰ ਤਜਰਬਾ ਕੀਤਾ, ਲੋਕ ਕਹਿੰਦੇ ਆ ਵੀ ਕਾਣੀ ਚੀਜ਼ ਨਾ ਖਰੀਦੋ, ਤੇ ਜਿਹੜੇ ਸਿਆਣੇ ਲੋਕ ਆ ਉਹ ਕਹਿੰਦੇ ਕਾਣੀ ਖਰੀਦੋ ਘੱਟੋ ਘੱਟ।
ਹਾਂਜੀ ਹਾਂਜੀ, ਖਰੀਦੋ। ਆਹ ਦੇਖੋ ਜੀ, ਇਹ ਪਪੀਤੇ ਲੱਗੇ ਹੋਏ ਜੀ।
ਓਏ ਆ ਦੇਖੋ ਕਿਵੇਂ ਮਖਿਆਲ ਵਾਂਗੂ ਲੱਗੇ ਓਏ, ਕਿੰਨੇ ਲੱਗੀ ਤੁਰੇ ਜਾਂਦੇ ਤਾਂ ਤੱਕ ਦੇਖੀ। ਮੈਂ ਤਾਂ ਨਾ ਕਮਲਾ ਹੋ ਗਿਆ ਹੈਂ ਪ੍ਰੀਤ, ਆ ਤਾਂ ਜਮਾਂ ਹਿੱਲਣ ਵਾਲੀ ਗੱਲ ਬਣ ਗਈ ਆ ਦੇਖ।
ਆਹ ਤੁਸੀਂ ਦੇਖੋ, ਇਹ ਅਸੀਂ ਖਜੂਰਾਂ ਲਾਈਆਂ ਹੋਈਆਂ ਜੀ। ਇਹ ਅਸੀਂ ਨਾ ਦੁਬਈ ਤੋਂ ਲੈ ਕੇ ਆਏ ਸੀ ਜੀ ਇਹਦੇ।
ਆਹਾ ਆ ਖਜੂਰਾਂ
ਹਾਂ, ਇਹ ਖਜੂਰ ਆ ਜੀ, ਇਹ ਐਡੀ ਐਡੀ ਵੱਡੀ ਖਜੂਰ ਹੁੰਦੀ ਜੀ ਦੁਬਈ ਦੀ ਜੀ, ਉਹ ਖਜੂਰਾਂ ਜੀ ਇਹ ਇਹ ਤਿੰਨ ਲੱਗੀਆਂ।
ਜੀ। ਨਹੀਂ, ਨਾਲੇ ਇਹ ਕਹਿੰਦੇ ਇਹ ਮੰਮੀ ਪਾਪਾ ਦੋ ਜਾਣੇ ਚਾਹੀਦੇ ਆ ਖਜੂਰ 'ਚ।
ਨਹੀਂ, ਮੰਮੀ ਪਾਪਾ ਹੀ ਹੈ ਜੀ ਇਹ।
ਆ ਪਾਪਾ ਵੀ ਲਾਇਆ ਇੱਥੇ,
ਹਾਂਜੀ ਹਾਂਜੀ।
ਨਾਲ ਪਾਪਾ ਵੀ ਲਾਉਣਾ ਪੈਂਦਾ ਇੱਥੇ।
ਉਹ ਸਾਹਮਣੇ ਅਸੀਂ ਹਿੰਗ ਦਾ ਬੂਟਾ ਲਾਇਆ ਹੋਇਆ ਜੀ।
ਆਹਾ,
ਹਾਂਜੀ
ਇਹਦਾ ਪੱਤਾ ਮੈਂ ਦੇਖ ਲਾਂ ਮਾੜਾ ਜਿਹਾ,
ਹਾਂ, ਦੇਖ ਲਓ ਜੀ, ਦੇਖ ਲਓ।
ਹਜੇ ਤਾਂ ਨਹੀਂ ਸਵਾਦ ਜਿਹਾ ਆਉਣ ਲੱਗਿਆ ਹਿੰਗ ਦਾ।
ਨਹੀਂ,
ਜਿਹੜੀ ਜਿਹੜੀ ਹਿੰਗ ਆ ਉਹ ਇਹਨੂੰ ਫਲ ਦੇ ਰੂਪ ਚ ਲੱਗਦੀ ਆ ਕਿ ਤੇ ਡੱਕੇ ਹਿੰਗ ਬਣਦੇ?
ਹਾਂਜੀ
ਕਿਉਂਕਿ ਡੱਕੇ ਜੇ ਹੁੰਦੇ ਆ ਹਿੰਗ ਤਾਂ।
ਹਾਂਜੀ।
ਉਹ ਕੀ ਕਿਹੜੀ ਚੀਜ਼ ਹਿੰਗ ਬਣੂਗੀ?
ਇਹਦੇ ਵਿੱਚੋਂ ਬਰੋਜੇ ਟਾਈਪ ਨਿਕਲਣਾ ਜੀ, ਫਿਰ ਉਹਦੀ ਹਿੰਗ ਬਣਨੀ ਹੈ।
ਨਿਕਲਦਾ ਜਿਵੇਂ ਬਰੋਜਾ ਨਿਕਲਦਾ ਨਾ।
ਅੱਛਾ, ਜਿਹੜਾ ਇਹਦਾ ਲਹੂ ਆ ਉਹ ਹਿੰਗ ਹੁੰਦੀ ਆ।
ਹਾਂਜੀ
ਉਹ ਕਹਿੰਦੇ ਗਰਮ ਬਹੁਤ ਹੁੰਦੀ ਆ ਹਿੰਗ।
ਹਾਂਜੀ ਬਿਲਕੁਲ ਜੀ।
ਲਿਓ ਸਬਜ਼ੀ ਦਿਖਾਓ।
ਇਹ ਦੇਖੋ ਹੁਣ ਸਾਰੇ ਪਪੀਤੇ ਲੱਗੇ ਹੋਏ ਜੀ।
ਆਹ ਦੇਖ ਤਾਂ ਸਹੀ ਪਪੀਤੇ ਦਾ ਪ੍ਰੀਤ ਯਾਰ ਜਮਾ ਹਿੱਲੇ ਪਏ ਆ ਯਾਰ, ਕਮਲੇ ਹੋਏ ਪਏ ਆ ਪਪੀਤੇ। ਇਹ ਨਾਲੇ ਯਾਰ ਬਾਈ ਪਪੀਤਾ ਜਿਹੜਾ ਕਹਿੰਦੇ ਇੱਕ ਸਾਲ ਦੀ ਫਸਲ ਹੀ ਹੁੰਦੀ ਆ ਕਿ ਰੁੱਖ ਹੁੰਦਾ ਇਹ, ਕਿਵੇਂ ਹੁੰਦਾ ਹਿਸਾਬ ਕਿਤਾਬ
ਹਾਂਜੀ, ਇਹ ਤਾਂ ਜੀ ਇੱਦਾਂ ਹੁੰਦਾ ਵੀ ਜਿਵੇਂ ਹੁਣ ਇਹ ਲੱਗੀ ਜਾਣੇ ਆ ਜੀ, ਫਿਰ ਜੇ ਇਹਦੇ ਲਾਈਫ ਹੁੰਦੀ ਹੈ ਜੀ ਡੇਢ ਤੋਂ ਦੋ ਸਾਲ ਬੂਟੇ ਦੀ ਜੀ, ਉਸ ਤੋਂ ਬਾਅਦ ਫਿਰ ਨਵੇਂ ਬੂਟੇ ਲਾਉਣੇ ਪੈਂਦੇ ਆ ਜੀ।
ਜੀ? ਆਹ ਪਪੀਤੇ ਦਾ ਤਾਂ ਮੈਂ ਐਂ ਹੀ ਸੁਣਿਆ ਵੀ ਕਹਿੰਦੇ ਵੀ ਇਹਦੇ ਤਾਂ ਲਾਈਫ ਥੋੜੀ ਹੋਈ ਹੁੰਦੀ ਆ।
ਹਾਂਜੀ ਹਾਂਜੀ ਹਾਂ, ਆਹ ਦੇਖੋ ਅਸੀਂ ਔਲੇ ਲੱਗੇ ਹੋਏ ਜੀ ਸਾਰੇ ਅਸੀਂ ਆਪਣੇ ਫਰੂਟ ਜੀ,
ਓਏ ਉਹ ਦੇਖੋ ਉਧਰਲੇ ਪਾਸੇ ਔਲੇ ਨੂੰ ਔਲਾ ਭਰਿਆ ਪਿਆ ਤਾਹਾਂ, ਉਹ ਦੇਖ ਤੂੰ ਕਿਵੇਂ ਪੱਤੇ ਨਹੀਂ ਲੱਗੇ ਤਾਹਾਂ।
ਦੇਸੀ ਔਲੇ ਜੀ ਇਹ। ਆਹ ਦੇਖੋ ਜੀ,
ਇਹ ਤਾਂ ਪੰਜ ਪਰਸੈਂਟ ਰਹਿ ਗਏ ਜੀ।
ਇਹ ਤਾਂ ਸਾਰੇ ਅਜੇ ਟੁੱਟ ਗਏ ਬਹੁਤ ਨਹੀਂ, ਹਰ ਟਾਹਣੀ ਦੇ ਔਲੇ ਸੀ ਜੀ।
ਹੂੰ ਲੈ ਆ ਕੀ ਆ?
ਅਰਜਨ ਫਲ ਲੱਗਿਆ ਹੋਇਆ।
ਆਹਾ
ਇਹ ਇਹ ਅਰਜਨ ਫਲ ਦਾ ਬੂਟਾ ਜੀ।
ਅਰਜਨ ਫਲ।
ਹਾਂ ਹਾਂ ਹਾਂ, ਆਪਣੇ ਉੱਥੇ ਲੱਗਿਆ ਤਾਂ ਹੈ ਸੂਏ ਤੇ,
ਹਾਂ
ਅੱਛਾ
ਬਾਹਲਾ ਨਰੋਆ ਪੁੱਚਾ ਨਹੀਂ ਲੰਘ ਜਾਂਦਾ
ਹਾਂਜੀ
ਅੱਛਾ ਅਰਜਨ,
ਹਾਂਜੀ।
ਆਪਣੇ ਸੂਏ ਤੇ ਲੱਗੇ ਜਿਹੜੇ।
ਇਹ ਇਹ ਇਹਨੂੰ ਕੁਛ ਲੱਗਦਾ ਵੀ ਆ?
ਨਹੀਂ, ਉਹ ਲੱਗਦੇ ਨਾ ਜਿਹੜਾ ਅਰਜਨ ਸ਼ਾਂਸ ਕਹਿੰਦੇ ਸੀ ਵੇਚਦੇ ਖਾਂਦੇ ਆ ਬੰਦੇ, ਕੋਈ ਪ੍ਰੋਬਲਮ ਜੀ।
ਹਾਂ ਹਾਂ ਹਾਂ
ਇਹ ਸੀਤਾਫਲ ਦਾ ਬੂਟਾ ਲੱਗਿਆ ਹੋਇਆ ਜੀ।
ਠੀਕ ਹੈ ਜੀ, ਇਹ ਤਾਂ ਕੈਪਟਨ ਸਾਹਿਬ ਵਾਲਾ ਹਨਾ।
ਹਾਂਜੀ ਹਾਂਜੀ।
ਹਾਂ
ਇਹ ਕਿੰਨੂ ਆ ਗਏ, ਫੇਰ ਆ ਗਿਆ। ਇਹ ਬਾਰਾਮਾਸੀ ਅੰਬ ਆ ਜੀ ਇਹ, ਤੇ ਇਹਨੂੰ ਅੰਬ ਲੱਗੇ ਵੇ ਰਹਿੰਦੇ ਸੀ, ਤੋੜ ਤੇ ਪਰ ਹੁਣ
ਆਹੋ, ਇਹ ਤੇ ਗਰੋਥ ਹੀ ਰੁਕੀ ਪਈ, ਗਾਂਡਲੀ ਜੀ ਪਈ ਪਈ ਆ ਇਹਨੂੰ।
ਹਾਂਜੀ ਹਾਂਜੀ
ਵੀ ਸਾਲ ਖੰਡ ਇਹਨੂੰ ਜੇ ਕਿਤੇ ਆਪਾਂ ਰੋਕ ਲਈਏ ਤਾਂ ਫਿਰ ਬਾਹਲਾ ਚੱਲ ਸਕਦਾ।
ਹਾਂਜੀ। ਇਹ ਅਨਾਰ ਆ ਗਿਆ ਜੀ।
ਤੇ ਆ ਆ ਇਹਨੂੰ ਕੀ ਨਿੱਕੇ ਨਿੱਕੇ ਲੱਗੇ ਆ ਜੀ ਆਹਾ?
ਇਹ ਨਿੰਬੂ ਜੀ।
ਅੱਛਾ, ਆਹਾ।
ਹਾਂ, ਕਾਗਜ਼ੀ ਨਿੰਬੂ ਜਿਹਨੂੰ ਕਹਿੰਦੇ ਆ ਜੀ। ਆ ਦੇਖੋ, ਉਹ ਲੱਗੇ ਹੋਏ ਵੱਡੇ।
ਇਸ ਹਿਸਾਬ ਨਾਲ ਤਾਂ ਇਹ ਨਿੰਬੂ ਇਹ ਸਹੀ ਨਿੰਬੂ ਪੀਣ ਵਾਲੀ ਰੁੱਤ 'ਚ ਹੋਣਗੇ, ਕਿਉਂਕਿ ਆਮ ਤਾਂ ਜਿਹੜੇ ਸਾਡੇ ਖੇਤਾਂ 'ਚ ਨਿੰਬੂ ਲੱਗੇ ਹੁੰਦੇ ਉਹ ਤਾਂ ਪੁੱਤ ਦੇ ਉਦੋਂ ਲੱਗਦੇ ਜਦੋਂ ਸਾਉਣ ਭਾਦੋਂ ਆਇਆ।
ਹਾਂਜੀ ਹਾਂਜੀ, ਬਿਲਕੁਲ ਜੀ। ਜਦੋਂ ਹਾਂਜੀ, ਇਹ ਸਾਰੇ ਸਾਡੇ ਅਮਰੂਦ ਆ ਗਏ ਜੀ।
ਹੂੰ।
ਉਹ ਸਾਡਾ ਲੱਗਿਆ ਹੋਇਆ ਦੇਖੋ ਜੀ, ਉਹ ਆਪਣਾ ਤੁਹਾਡੇ ਜੀ ਬਿਲ, ਉਹ ਬੂਟਾ ਵੱਡਾ ਸਾਡਾ ਜੀ।
ਉਹ ਜਿਹੜਾ ਬੜਾ ਵੱਡਾ ਬੂਟਾ,
ਹਾਂਜੀ, ਉਹ ਵੱਡੇ ਵੱਡੇ ਐਡੇ ਐਡੇ ਬਿੱਲ ਲੱਗਦੇ ਜੀ ਉਹਨੂੰ।
ਹਾਂ, ਉਹ ਕਹਿੰਦੇ ਉਹ ਠੰਡਾ ਬਹੁਤ ਜ਼ਿਆਦਾ ਹੁੰਦਾ, ਉਹ ਮੱਝਾਂ ਮੁੱਝਾਂ ਨੂੰ ਵੀ ਦਿੰਦੇ ਆ, ਹੋਰ ਵੀ ਆ, ਸਾਧੂ ਸੰਤ ਵੀ ਖਾਂਦੇ ਆ ਉਹ ਫਲ ਨੂੰ, ਹਨਾ, ਸ਼ਰਬਤ ਵੀ ਬਣਦੀ ਆ ਉਹਦੀ
ਹਾਂਜੀ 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 ਹਾਂਜੀ। ਤੇ ਆਹ ਸਾਡੀ ਇੱਧਰ ਬੇਰੀ ਲੱਗੀ ਹੋਈ ਹੈ ਜੀ ਅੱਗੇ ਜੀ।
ਜੀ।
ਇਹ ਕਚਨਾਰ ਦਾ ਬੂਟਾ ਜੀ, ਕੜੀ ਪੱਤਾ ਜੀ, ਸਾਰੇ ਲਾ।
ਅੱਛਾ, ਆਹ ਕੜੀ ਪੱਤਾ ਲਾਇਆ ਯਾਰ, ਤੂੰ ਦੇਖ ਤਾਂ ਸਹੀ ਵੀ ਕਮਾਲ ਆ ਯਾਰ, ਲੈ ਆਹ ਕੜੀ ਪੱਤਾ ਲਾਤਾ
ਹਾਂਜੀ ਹਾਂਜੀ।
ਹੈਂ।
ਇਹ ਬੇਰੀ ਹੈ ਜੀ। ਇੱਧਰ ਆ ਦੇਖੋ, ਬੇਰ ਲੱਗੇ ਹੋਏ ਇਹਨੂੰ ਜੀ, ਕਿਵੇਂ ਲੱਗੇ ਹੋਏ ਆ ਜੀ।
ਪ੍ਰੀਤ, ਕਿੰਨੇ ਤਰ੍ਹਾਂ ਦੇ ਬੂਟੇ ਲਾਏ ਆ ਬਾਈ ਹੁਣਾਂ ਨੇ ਯਾਰ, ਕਿੰਨੇ ਤਰ੍ਹਾਂ ਦੇ ਬੂਟੇ ਲਾਏ ਆ, ਹੈਂ, ਕਮਾਲ ਕੀਤੀ।
ਸਾਨੂੰ ਸ਼ੌਂਕ ਹੈ ਜੀ, ਅਸੀਂ ਜਿੱਥੇ ਵੀ ਜਾਈਦਾ ਨਾ, ਜੋ ਸਾਨੂੰ ਨਰਸਰੀ 'ਚ ਵਧੀਆ ਕੋਈ ਮਿਲ ਜਾਵੇ ਬੂਟਾ ਜੀ, ਉਹ ਫਿਰ ਲੈ ਕੇ ਲਾ ਦਈਦਾ ਜੀ।
ਤੇ ਆਹ ਜਿੰਨਾ ਆਹ ਪਾਈਪ ਦੱਬੀ ਹੋਈ ਆ, ਇਹ ਸਾਰੀ ਦੱਬੀ ਹੋਈ ਆ ਆਪਣੀ ਉਹਦੀ
ਇਹ ਡ੍ਰਿਪ ਵੀ ਹੈਗਾ ਜੀ ਤੇ ਨਾਲ ਸਪ੍ਰਿੰਕਲਰ ਵੀ ਹੈ ਜੀ। ਇਹ ਫਸਲ ਦੇ ਮੁਤਾਬਿਕ ਆ, ਜਿਵੇਂ ਅਸੀਂ ਸਾਡੇ ਹਲਦੀ 'ਚ ਤਾਂ ਸਪ੍ਰਿੰਕਲਰ ਚੱਲਦਾ ਜੀ ਫਿਰ ਉੱਥੇ ਜੀ।
ਜੀ।
ਜੇ ਡ੍ਰਿਪ ਆ, ਜੇ ਹੋਰ ਜਿਵੇਂ ਦੀ ਫਸਲ ਆ ਉਵੇਂ ਦੇ ਫਿਰ ਉੱਥੇ ਡ੍ਰਿਪ ਯੂਜ਼ ਹੋ ਜਾਂਦਾ ਜੀ।
ਤੇ ਇਸ ਵਾਰੀ ਕਣਕ ਕਾਹਤੋਂ ਬੀਜਤੀ ਫਿਰ ਸਾਰਾ ਕਿਸ ਨੂੰ ਕਰ?
ਇਹ ਰੋਟੇਸ਼ਨ ਕਰਨੀ ਪੈਂਦੀ ਹੈ ਜੀ ਕਈ ਵਾਰ, ਜਿਵੇਂ ਸਾਲ ਦੋ ਸਾਲ ਹਲਦੀ ਸਾਨੂੰ ਇੱਕ ਹੀ ਖੇਤਾਂ 'ਚ ਲਾਉਂਦੇ ਹੋਗੇ, ਹੁਣ ਅਸੀਂ ਰੋਟੇਸ਼ਨ ਕਰਕੇ ਦੂਜੀ ਸਾਈਡ ਹਲਦੀ ਲਾਈ ਹੋਈ ਹੈ ਜੀ।
ਅੱਛਾ, ਐਵੇਂ ਹਲਦੀ ਦਾ ਬਦਲਣਾ ਪੈਂਦਾ।
ਹਾਂਜੀ ਹਾਂਜੀ। ਜੇ ਬਦਲ ਦੂਗੇ ਤਾਂ ਉਹਦੀ ਪ੍ਰੋਡਕਟਿਵਿਟੀ ਹੈ ਤੇ ਉਹਦੇ ਝਾੜ ਵਧੀਆ ਰਹਿੰਦਾ ਜੀ।
ਮੈਨੂੰ ਇੱਕ ਗੱਲ ਹੋਰ ਦੱਸੋ, ਆਹ ਜਿਹੜੀਆਂ ਪਾਈਪਾਂ ਤੁਸੀਂ ਐ ਪੱਟ ਲੀਆਂ, ਇਹ ਸਾਰੀਆਂ ਬਰਬਾਦ ਹੀ ਗਈਆਂ ਬਸ
ਹਾਂਜੀ ਹਾਂਜੀ। ਨਹੀਂ ਜੀ, ਨਹੀਂ ਨਹੀਂ, ਇਹ ਤਾਂ ਸਾਂਭ ਕੇ ਰੱਖੀਆਂ ਹੋਈਆਂ ਜੀ। ਇਹ ਐਕਚੁਅਲੀ ਕੀ ਹੈ ਨਾ, ਇਹਨਾਂ ਦੇ ਵਿੱਚ ਪੁਆਇੰਟ ਹੁੰਦੇ ਆ ਜਿੱਥੇ ਤੁਸੀਂ ਪਲੱਗ ਕਰਨਾ ਉਹਨੂੰ।
ਜੀ?
ਜਿਵੇਂ ਆਹ ਦੇਖੋ, ਇਹ ਸਪ੍ਰਿੰਕਲਰ ਦਾ ਪਾਈਪ ਆਇਆ, ਤੁਸੀਂ ਉਹ ਫੁਆਰੇ ਦਾ ਪਾਈਪ ਇਹਦੇ ਵਿੱਚ ਪਲੱਗ ਕਰ ਦੇਣਾ ਤੁਸੀਂ, ਤੇ ਉਹ ਫਿਰ ਉੱਥੇ ਹੀ ਫੁਆਰਾ ਚੱਲ ਪੈਣਾ ਜੀ ਤੁਹਾਡਾ।
ਅੱਛਾ ਅੱਛਾ, ਇਹ ਪਾਈਪਾਂ ਖਰਾਬ ਨਹੀਂ ਹੋਈਆਂ,
ਨਹੀਂ ਨਹੀਂ ਜੀ, ਇਹ ਤਾਂ ਰੱਖੀਆਂ ਹੋਈਆਂ ਜੀ, ਜਿਵੇਂ ਹੁਣ ਜਿੱਥੇ ਇਹ ਤਾਂ ਸਾਂਭੇ ਸਾਈਡ ਤੇ ਲਾ ਕੇ ਸਾਂਭੀਆਂ ਹੋਈਆਂ ਜੀ।
ਸੰਭਾਲੀਆਂ ਹੋਈਆਂ ਇਹ ਜਦੋਂ ਫਿਰ ਆਪਾਂ ਦੁਬਾਰਾ
ਇਹ ਆਪਣਾ ਨਾਸਪਾਤੀਆਂ ਦਾ ਆ ਗਿਆ ਜੀ ਬੂਟਾ ਜੀ।
ਲੋ, ਆਹ ਸਾਰੀਆਂ ਸੰਭਾਲੀਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਤਾਂ ਇਹ ਲੱਗਦਾ ਸੀਗਾ ਵੀ ਹਰ ਸਾਲ ਖਰਾਬ ਹੋ ਜਾਂਦੀਆਂ।
ਨਹੀਂ ਜੀ ਨਹੀਂ, ਇਹਨਾਂ ਦੀ ਲਾਈਫ ਬਹੁਤ ਹੈ। ਦਸ ਜੇ ਤੁਸੀਂ ਕੇਅਰ ਕਰਦੇ ਦਸ ਪੰਦਰਾਂ ਸਾਲ ਕਿਤੇ ਪਾਈਪ ਨਹੀਂ ਜਾਂਦਾ ਜੀ ਇਹ। ਕੋਈ ਚੀਜ਼ ਕੱਟ ਨਾ ਲੱਗੇ, ਵੈਸੇ ਕੋਈ ਪੰਚਰ ਨਾ ਹੋਵੇ ਜੀ।
ਹਾਂ,
ਇਹ ਜਿਵੇਂ ਹੁਣ ਇੱਕ ਸਾਡਾ ਇਹਦਾ ਅੰਬ ਦਾ ਬੂਟਾ ਇਹ ਲੱਗਿਆ ਵਾ, ਇਹ ਦੇਖੋ ਹੁਣ ਬਿੱਲ ਕਿੰਨੇ ਲੱਗੇ ਹੋਏ ਆ ਜੀ ਇਹਨੂੰ।
ਤੇ ਜਿਹੜੀ ਆ ਹਲਦੀ ਲੰਬੀ ਜੀ ਪੈ ਗਈ, ਬਸ ਇਹਦੀ ਉਮਰ ਲੰਘ ਗਈ ਹੁਣ।
ਹਾਂਜੀ। ਇਹ ਹੁਣ ਇਸ ਤੋਂ ਬਾਅਦ ਇਹਦਾ ਹੇਠਾਂ ਫਰੂਟ ਵਧਣਾ ਸ਼ੁਰੂ ਹੋ ਗਿਆ ਜੀ, ਵੱਧ ਗਿਆ ਪੂਰਾ, ਤੇ ਹੁਣ ਇਹ ਝਾੜ ਜ਼ਿਆਦਾ ਜਿਹੜਾ ਹੇਠਾਂ ਕਹਿ ਸਕਦੇ ਅਸੀਂ, ਹਾਂ, ਸਾਈਜ਼ ਵਧਣ ਲੱਗ ਜਾਂਦਾ ਜੀ ਇਹ ਲੋਕ।
ਉਹ ਬਾਬੇ ਦੀ ਜਗ੍ਹਾ ਦੇ ਅੰਦਰ ਲੱਗਿਆ ਹੋਇਆ ਬਿੱਲ।
ਹਾਂਜੀ ਹਾਂਜੀ। ਤੁਸੀਂ ਦੇਖੋ ਬਿੱਲ ਕਿਵੇਂ ਲੱਗੇ ਹੋਏ ਆ, ਇਹ ਬਹੁਤ ਵੱਡੇ ਵੱਡੇ ਹੋ ਜਾਂਦੇ ਆ ਜੀ।
ਉਹ ਦੇ ਉਹ ਗੱਲ ਸੁਣੋ ਇਹ ਪ੍ਰੀਤ, ਉਹ ਲੱਗੇ ਤਾਂ ਲੱਗੇ ਪੁੱਤ ਦੇ, ਇਹ ਦਰਖਤ ਕਿੱਡਾ ਵੱਡਾ ਯਾਰ।
ਹੈਂ?
ਇਹ ਦੋ ਸੌ ਸਾਲ ਦੇ ਕਰੀਬ ਪੁਰਾਣਾ ਬੂਟਾ ਹੋਊਗਾ ਜੀ ਇਹ।
ਅੱਛਾ, ਦੋ ਸੌ ਸਾਲ ਪੁਰਾਣਾ ਬੂਟਾ ਬਿੱਲ ਦਾ। ਮਤਲਬ ਸ਼ਾਇਦ ਕੈਮਰੇ ਦੇ ਵਿੱਚ ਮੈਂ ਨਾ ਦਿਖਾ ਸਕਾਂ, ਪਰ ਮੈਂ ਤੁਹਾਨੂੰ ਇੱਕ ਅੰਦਾਜ਼ਨ ਜਿਹਾ ਦੱਸਦਾ ਵੀ ਜਿੱਡਾ ਤੁਹਾਡੇ ਪਿੰਡ ਕੋਈ ਪੁਰਾਣਾ ਵੱਡਾ ਬੋਹੜ ਹੋਊਗਾ, ਐਡਾ ਵੱਡਾ ਬਿੱਲ ਦਾ ਰੁੱਖ ਆ, ਐਡਾ ਵੱਡਾ ਬਿੱਲ ਦਾ ਰੁੱਖ
ਇਹਨੂੰ ਲੱਗਦੇ ਵੀ ਬਹੁਤ ਆ ਜੀ ਬਿੱਲ।
ਹੈਂ। ਤੇ ਦੇਖ ਲਓ ਤੁਸੀਂ, ਸੌ ਸਾਲ ਪੁਰਾਣਾ ਬੂਟਾ ਇਹ ਬਿੱਲ ਦਾ, ਕਿੰਨਾ ਪੁਰਾਣਾ ਬੂਟਾ।
ਹਾਂਜੀ ਜੀ। ਇਹ ਸਾਰੀ ਹਲਦੀ ਆ ਜੀ, ਜਿਵੇਂ ਇਹ ਸਪ੍ਰਿੰਕਲਰ ਲੱਗੇ ਹੋਏ ਆ ਜੀ ਐਵੇਂ ਜੀ। ਇਹ ਫਿਰ ਜਿੱਥੇ ਉਹ ਪਲੱਗ ਕਰਦੇ ਐਵੇਂ ਪਲੱਗ ਕਰ ਦਿੰਦੇ ਆ ਜੀ।
ਹੂੰ ਹੂੰ ਤੇ ਹੁਣ ਜਦੋਂ ਆਪਾਂ ਇਹਨੂੰ ਹਲਦੀ ਦਾ ਆ ਜਿਹੜਾ ਉੱਪਰਲਾ ਪੌਦਾ ਪਹਿਲਾਂ ਇਹ ਵੱਢਾਂਗੇ ਆਪਾਂ
ਇਹ ਜਦੋਂ ਹੁਣ ਪਟਾਈ ਮਸ਼ੀਨ ਚੱਲਦੀ ਹੈ ਨਾ, ਕਈ ਵਾਰ ਮਸ਼ੀਨ ਦੇ ਵਿੱਚ ਫਿਰ ਇਹ ਗੂਲਾ ਲੱਗਣ ਲੱਗ ਜਾਂਦਾ ਜੀ ਇਹਦਾ ਜੀ।
ਜੀ
ਫਿਰ ਉਹ ਤੋਂ ਕਟਰ ਵਗੈਰਾ ਸੀ ਇਹਨੂੰ ਵੱਢ ਦਿੰਦੇ ਆ ਜੀ, ਤੇ ਫਿਰ ਇਹਨੂੰ ਪੱਟਦੇ ਜੀ ਹਲਦੀ ਨੂੰ।
ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਪਾਈਪਾਂ ਚੱਕਾਂਗੇ ਇੱਥੋਂ, ਫਿਰ ਉਸ ਤੋਂ ਬਾਅਦ ਇਹਦੀ ਬੇਲ ਆਹ ਸੌਰੀ ਜਿਹੜਾ ਉੱਪਰਲਾ ਇਹ ਵੱਢਾਂਗੇ।
ਪਾਈਪਾਂ ਚੱਕੂਗੇ ਜੀ, ਬਿਲਕੁਲ। ਇਹ ਵੱਢਾਂਗੇ ਜੀ, ਠੀਕ, ਫਿਰ ਪੱਟਾਂਗੇ ਜੀ।
ਹਾਂ, ਫਿਰ ਵੱਢ ਕੇ ਫਿਰ ਇਹਨੂੰ ਪੱਟਾਂਗੇ।
ਇਹਨੂੰ ਪਾਣੀ ਦੀ ਲੋੜ ਤਾਂ ਨਹੀਂ ਹੁਣ?
ਨਹੀਂ, ਹੁਣ ਪਾਣੀ ਦੀ ਲੋੜ ਨਹੀਂ ਹੈਗੀ ਜੀ। ਜਦੋਂ ਇਹਨੂੰ ਹੁਣ ਮੌਇਸਚਰ ਘਟਿਆ ਫਿਰ ਪਾਣੀ ਲਾਉਂਗੇ ਜੀ ਇਹਨੂੰ ਜੀ।
ਅੱਛਾ, ਇਹਨੂੰ ਐਂ ਹੋਈ ਨੂੰ ਵੀ ਪਾਣੀ ਲਾਉਣਾ ਪਊਗਾ।
ਬਿਲਕੁਲ ਲਾਉਣਾ ਪਊਗਾ ਜੀ।
ਪਿਛਲੀ ਦੇਖੋ ਤੇੜਾਂ ਪੈ ਗਈਆਂ ਨਾ।
ਇਹ ਇਹ ਸਾਰੀ ਤੇੜਾ ਪੈ ਗਿਆ, ਜਿਵੇਂ ਕਿ ਇਹ ਹੁਣ ਅੱਧੇ ਫਰੂਟ ਵੱਡਾ, ਨੀਚੇ ਜੋ ਇਹਦਾ ਹਲਦੀ ਹੈਗੀ ਆ ਉਹ ਵੱਡਾ ਹੋ ਰਿਹਾ ਸਾਰਾ ਜੀ। ਇਹਨੇ ਦੇਖੋ ਇਹ ਧਰਤੀ ਪਾੜਤੀ ਇੱਥੋਂ ਜੀ ਇਹ ਸਾਰੀ।
ਅੱਛਾ, ਇਹਨੂੰ ਹੂੰ
ਪਹਿਲਾਂ ਕੁਆਂਟੀਟੀ ਬਣੀ ਆ।
ਹਾਂਜੀ,
ਹੂੰ ਹੁਣ ਇਹ ਵੱਡੀ ਹੋ ਰਹੀ ਹੈ, ਹੁਣ ਇਹ ਇਹਨੂੰ ਖਾ ਗਈ,
ਵੱਡੀ ਹੋ ਰਹੀ ਹੈ ਜੀ। ਹਾਂਜੀ ਬਿਲਕੁਲ ਜੀ,
ਹੂੰ, ਬਿਲਕੁਲ ਠੀਕ ਹੈ।
ਆਪਦੇ ਪਰਿਵਾਰ ਨੂੰ ਖਾ ਕੇ ਉਹ ਅੰਦਰ ਹੀ ਬਣ ਗਈ।
ਬਿਲਕੁਲ ਜੀ ਬਿਲਕੁਲ।
ਉਹ ਫਿਰ ਜਿਹੜੀ ਖੜੀ ਆ ਉਹ ਹਜੇ ਇਹ ਇਹ ਤੋਂ ਪਛੇਤੀ ਸੀ।
ਉਹ ਵੈਰਾਈਟੀ ਹੈ ਜੀ ਅਲੱਗ ਜੀ ਸਾਡੀ, ਉਹ ਉਹ ਵੈਰਾਈਟੀ ਅਲੱਗ ਹੈ ਜੀ।
ਅੱਛਾ, ਉਹ ਵੈਰਾਈਟੀ ਅਲੱਗ ਆ। ਤੇ ਜਿਹੜਾ ਤੁਸੀਂ ਆਪਣਾ ਹਲਦੀ ਦਾ ਬੀਜ ਡਿਵੈਲਪ ਕਰ ਰਹੇ ਆ, ਉਹਦੀ ਉਹ ਉਹ ਆਹ ਹੈ ਕਿ ਉਹ ਆ
ਉਹ ਉਹ ਵੀ ਹੈ ਜੀ, ਸਾਡੇ ਦੋਨੋਂ ਸੀਡ ਡਿਫਰੈਂਟ ਹੈ ਜੀ।
ਜੀ?
ਇਹ ਵੀ ਆਪਣਾ ਹੀ ਹੈ ਜੀ, ਉਹ ਵੀ ਆਪਣਾ ਹੀ ਹੈ ਜੀ। ਕੁਛ ਐਦਾਂ ਹੋ ਜਾਂਦਾ ਵੀ ਜਿਵੇਂ ਕੁਛ ਵੀ ਕੋਈ ਲੇਟ ਵੈਰਾਈਟੀ ਹੁੰਦੀ ਹੈ ਜੀ, ਜਿਵੇਂ ਵੀ ਮਹੀਨਾ ਬਾਅਦ ਲਾਈ ਹੈ ਜੀ, ਉਹ ਐਦਾਂ ਉਸ ਚੀਜ਼ ਦਾ ਫਰਕ ਹੈ ਜੀ।
ਅੱਛਾ ਜੀ,
ਇਹ
ਇਹ ਕਿੰਨੇ ਕੁ ਰੁਪਈਏ ਲੱਗ ਜਾਂਦੇ ਸਪ੍ਰੈਂਕਲ ਤੇ?
ਸਪ੍ਰਿੰਕਲ ਤੇ ਤਾਂ ਦੇਖੋ ਗੌਰਮੈਂਟ ਦੀ ਵੀ ਸਬਸਿਡੀ ਹੈਗੀ ਹੈ ਜੀ ਇਹਦੀ।
ਕਿੱਲੇ ਤੇ ਕਿੰਨੇ ਕੁ ਪੈਸੇ ਲੱਗ ਜਾਂਦੇ ਜੀ?
ਕਿੱਲੇ ਤੇ ਮੈਨੂੰ ਲੱਗਦਾ ਜੀ ਪੈਂਤੀ ਚਾਲੀ ਹਜ਼ਾਰ ਰੁਪਈਆ ਲੱਗਦਾ ਜੀ ਸਾਰੇ ਤੇ ਜੀ, ਸਬਸਿਡੀ ਕੱਢਣ ਤੋਂ ਬਾਅਦ ਜੋ ਫਾਰਮਰ ਦਾ ਸ਼ੇਅਰ ਹੁੰਦਾ ਜੀ।
ਚਲੋ ਸਬਜੀ ਸਬਜੀ ਦਿਖਾਇਓ ਬਾਈ ਜੀ ਸਬਜੀ। ਆ ਇਹ ਇੱਧਰ ਕੀ ਲਾਇਆ ਤੁਸੀਂ? ਇੱਧਰ ਆ ਕੀ ਆ?
ਇਹ ਗਾਜਰਾਂ, ਆਪਣਾ ਧਨੀਆ, ਮੂਲੀਆਂ।
ਅੱਛਾ, ਇਹਦੇ ਵਿੱਚ ਆ ਬਸ, ਇਹ ਕੱਖ ਨਹੀਂ ਹੋਣਗੇ ਹਨਾ, ਕੱਖ ਨਹੀਂ ਹੋਣਗੇ।
ਕੱਖ ਨਹੀਂ ਹੋਣਗੇ ਜੀ।
ਤੇ ਆ ਇੱਧਰ ਲਾਤੇ ਉਹ ਜਿਹੜੇ ਛੋਲੇ।
ਹਾਂਜੀ, ਕਾਲੇ ਛੋਲੇ ਵਿੱਚ ਮਸਰੀ ਆ ਸੈਂਟਰ 'ਚ, ਅੱਗੇ ਵਾਈਟ ਚਣਾ ਜੀ।
ਛੋਲੇ ਆ ਜੀ।
ਅੱਛਾ, ਜਿਹੜੇ ਉਹ ਕਾਬਲੀ ਛੋਲੇ ਕਹਿੰਦੇ ਹੁੰਦੇ ਆ,
ਹਾਂਜੀ
ਹਾਂਜੀ ਹਾਂ,
ਉਹ ਵੀ ਲਾਏ ਹੋਏ ਆ ਤੁਹਾਡੇ।
ਹਾਂਜੀ
ਇਹ ਹੁਣ ਗੋਭੀ ਲੱਗੀ ਹੋਈ ਹੈ ਜੀ ਸਾਰੀ।
ਇੱਧਰ ਗੋਭੀ ਲਾਤੀ। ਤੁਸੀਂ ਦੇਖੋ ਸਬਜ਼ੀ ਦੇਖੋ ਬਾਈ ਹੁਣਾਂ ਨੇ ਲਾਈ। ਇਹ ਆ ਗੰਢਿਆਂ ਦੀ ਪਨੀਰੀ ਬੀਜੀ ਹੋਈ ਹੈ ਜੀ।
ਹਾਂਜੀ ਹਾਂ।
ਇੱਧਰਲੇ ਪਾਸੇ ਪਾਲਕ, ਮੇਥੀ, ਧਨੀਆ। ਅਤੇ ਇਹਦੇ ਚ ਇਹਦੇ ਚ ਕੀ ਕੀ ਲਾਤਾ ਜੀ?
ਇਹ ਸੌਂਫ।
ਸੌਂਫ ਜੀ।
ਤੇ ਸੌਂਫ ਲਾਤੀ।
ਹਾਂਜੀ,
ਤੇ ਸੌਂਫ ਨੂੰ ਵੀ ਤੁਸੀਂ ਬਚਾ ਲਿਆ ਉਹਦੇ ਤੋਂ,
ਹਾਂਜੀ
ਕੱਖਾਂ ਤੋਂ।
ਹਾਂਜੀ।
ਆਹ ਪਾ ਕੇ ਤਰਪਾਲਾਂ ਜੀਆਂ।
ਇਹ ਅਲਸੀ ਆ ਵਿੱਚ ਜੀ, ਅਜਵਾਇਣ ਆ ਤੇ ਸੋਏ।
ਅੱਛਾ ਜੀ,
ਇਹ ਦੇਖੋ ਮਟਰ ਲੱਗੇ ਹੋਏ ਆ ਜੀ, ਅੱਗੇ ਧਨੀਆ ਦੇਖੋ ਕਿਆ ਸ਼ਾਨਦਾਰ ਹੈ ਜੀ।
ਇਹ ਦੇਖੋ ਆਹ ਧਨੀਆ ਵਿੱਚ ਸਾਰਾ ਗੁੱਛੇ ਨਿਕਲੇ, ਮੂਲੀਆਂ, ਸ਼ਲਗਮ, ਉਹ ਮਟਰ ਆ ਗਏ ਜੀ ਉਧਰ।
ਇਹ ਗਾਜਰਾਂ ਜੀ।
ਮਨਪ੍ਰੀਤ, ਜਦੋਂ ਆਪਾਂ ਇਹਨੂੰ ਪਾਣੀ ਘੱਟ ਲੱਗਦਾ ਫਿਰ ਲਿਫਾਫੇ ਵਾਲੇ ਨੂੰ,
ਹਾਂਜੀ, ਪਾਣੀ ਮੋਇਸਚਰ ਐਕਚੁਅਲੀ ਡਾਇਰੈਕਟ ਧੁੱਪ ਨਹੀਂ ਨਾ ਪੈਂਦੀ ਜੀ, ਤੇ ਫਿਰ ਇਹਦਾ ਮੋਇਸਚਰ ਵੀ ਮੇਨਟੇਨ ਰਹਿੰਦਾ ਹੈ, ਦੂਜੇ ਨਾਲੋਂ ਪੰਜ ਸੱਤ ਦਿਨ ਦਾ ਫਰਕ ਪੈ ਜਾਂਦਾ ਜੀ।
ਨਾਲੇ ਕੱਖ ਨਹੀਂ ਹੁੰਦੇ ਜੀ
ਸੈਂਟਰ 'ਚ ਅਸੀਂ ਮਲਚਿੰਗ ਕਰਤੀ
ਨਾਲੇ ਕੱਖ ਨਹੀਂ ਹੈਗੇ, ਤੁਸੀਂ ਦੇਖ ਲਓ ਆਹ ਵਿੱਚ ਸੈਂਟਰ 'ਚ ਵੀ ਮਲਚਿੰਗ ਕੀਤੀ ਹੋਈ।
ਇਹਨਾਂ ਨੂੰ ਤਾਂ। ਮੂਲੀਆਂ ਵੀ ਤੁਸੀਂ ਤਾਂ ਆਹ ਮੂਲੀਆਂ ਤਾਂ ਉਦਾਂ ਵੀ ਹੋ ਜਾਂਦੀਆਂ, ਬਸ ਤੁਸੀਂ ਸ਼ਰਾਰਤ ਕਰਤੀ ਬਸ
ਨਹੀਂ, ਸ਼ਰਾਰਤ ਨਹੀਂ ਇਹ, ਐਕਚੁਅਲੀ ਤੁਸੀਂ ਜਦੋਂ ਮੂਲੀ ਦੇਖਿਓ ਵੀ ਇਹਦੀ ਕਿੰਨੀ ਵਧੀਆ ਮੂਲੀ ਨਿਕਲੀ, ਨਾ ਇਹਦੇ ਵਿੱਚ ਕੋਈ ਪੈਸਟੀਸਾਈਡ ਯੂਜ਼ ਕੀਤਾ, ਨਾ ਘਾਹ ਵਿੱਚ ਦੂਜਾ ਹੋਣਾ ਜੀ ਕੁਛ ਵੀ ਜੀ।
ਜੀ।
ਹਾਂਜੀ,
ਤੇ ਆ ਇਧਰਲੇ ਪਾਸੇ ਧਨੀਆ ਤਾਂ ਪੁੱਤ ਤਾਂ ਨਜ਼ਰਾਂ ਲੱਗਦੀਆਂ ਧਨੀਏ ਨੂੰ ਤਾਂ ਯਾਰ।
ਇਹ ਧਨੀਆ ਜੀ। ਹਾਂਜੀ,
ਇਹ ਲੈ ਧਨੀਏ ਨੂੰ ਤਾਂ ਨਾ ਨਜ਼ਰਾਂ ਖਾ ਜਾਣਗੀਆਂ।
ਤੁਸੀਂ ਇਹ ਮਟਰ ਦੇਖੋ ਜੀ, ਹੁਣ ਕੱਲੇ ਕੱਲਾ ਨਿਕਲਿਆ ਹੋਇਆ ਵਿੱਚੋਂ ਜੀ, ਇਹਦੀ ਪੌਦੇ ਦੀ ਗਰੋਥ ਦੇਖੋ ਜੀ ਤੁਸੀਂ।
ਹੂੰ ਇਹ ਕਿਵੇਂ ਨਹੀਂ ਤਿੰਨ ਚਾਰ ਵਾਰੀ ਮਟਰਾਂ ਦੀ ਤੜਾਈ ਦੇਣਗੇ ਇਹ ਮਟਰ।
ਬਿਲਕੁਲ ਜੀ।
ਤੇ ਇਧਰਲੇ ਪਾਸੇ ਗੱਠੇ ਠੋਕ ਤੇ, ਤੇ ਗੱਠਿਆਂ ਦੇ ਲਸਣ ਆ ਗਿਆ।
ਇਹ ਲਸਣ ਆ ਗਿਆ ਜੀ ਸਾਰਾ।
ਇਹ ਲਸਣ ਦੇ ਵਿੱਚ ਕੱਖ ਹੋ ਗਏ,
ਅੱਛਾ,
ਇਹ ਵਿੱਚ ਵਿੱਚ ਕਿਤੇ ਜਿੱਥੇ ਲਸਣ ਦੇ ਨਾਲ ਕਢਾ ਦੇਣੇ ਜੀ।
ਨਾਲ ਹੋ ਗਿਆ।
ਨਾਲ ਹੋ ਗਿਆ, ਫਿਰ ਉਹ ਮੈਨੂਅਲ ਆਪਾਂ ਨੇ ਹੱਥਾਂ ਨਾਲ ਲੇਬਲ ਲਾ ਕੇ ਕਢਾ ਦੇਣਾ ਜੀ। ਜਿਹੜਾ ਹੁਣ ਸਾਰੇ 'ਚ ਹੁੰਦਾ ਹੈ ਉਹ ਬੜੀ ਫਿਰ ਦਿੱਕਤ ਹੈ
ਹੂੰ
ਔਰ
ਉਹ ਔਖਾ, ਇਹ ਤਾਂ ਐ ਚੁਣ
ਹਾਂਜੀ
ਔਰਗੈਨਿਕ 'ਚ ਇਹੀ ਦਿੱਕਤ ਆ ਜੀ।
ਦੂਗਾ ਬੰਦਾ।
ਹਾਂਜੀ
ਆਓ ਇਹ ਤਾਂ ਇੱਕ ਬੇਲ ਪੱਟਤੀ ਆ, ਦੇਖੋ ਮੈਂ ਆ ਇੱਕ ਬੇਲ ਮੈਂ ਪੱਟ ਦੂੰਗਾ ਤੇ ਨਿਕਲ ਜੂਗੀ, ਬਸ ਖਾਲੀ ਹੋ ਜੂਗਾ ਹਨਾ।
ਹਾਂਜੀ ਬਿਲਕੁਲ ਜੀ, ਉਹ ਖਾਲੀ ਹੋ ਜਾਣਾ ਜੀ,
ਹਾਂ, ਉਹ ਜੜਾਂ ਚੋਂ ਖਿੱਚ ਦੇਣਗੇ ਬੰਦੇ।
ਜੜ੍ਹਾਂ ਤੋਂ ਖਿੱਚ ਦੇਣਗੇ ਜੀ।
ਬਾਹਲਾ ਯਾਰ ਕੰਮ ਬਾਈ ਸਿਰਾ ਕੀਤਾ ਪਿਆ ਮਨਪ੍ਰੀਤ ਯਾਰ, ਨਜ਼ਾਰਾ ਆ ਗਿਆ ਤੁਹਾਡੇ ਤਾਂ ਇੱਥੇ, ਨਜ਼ਾਰਾ ਆ ਗਿਆ ਵੀਰੇ ਯਾਰ, ਆ ਕੇ ਸਵਾਦ ਆ ਗਿਆ।
ਹਾਂਜੀ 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 ਬਿਲਕੁਲ ਜੀ।
ਇਹ ਸਾਰਾ ਕੁਝ ਦੇਖਣ ਵਾਸਤੇ ਤੁਹਾਨੂੰ ਪਤਾ ਕਿੱਥੇ ਆਉਣਾ ਪੈਣਾ? ਤੁਸੀਂ ਬਹੁਤ ਜਾਣੇ ਪੁੱਛੋਗੇ। ਇੱਕ ਨਾ ਆਪਣੇ ਪੰਜਾਬੀਆਂ ਦਾ, ਇੱਕ ਪੰਜਾਬ ਦਾ ਬਹੁਤ ਪਿਆਰਾ ਤੇ ਘੈਂਟ ਔਰਗੈਨਿਕ ਬ੍ਰਾਂਡ ਆ, ਜਿਹੜਾ ਕਈ ਦੇਸ਼ਾਂ ਦੇ ਵਿੱਚ, ਆਪਣੇ ਪੰਜਾਬ 'ਚ ਨਹੀਂ ਕਈ ਦੇਸ਼ਾਂ ਦੇ ਵਿੱਚ ਪ੍ਰਮਾਣਿਤ ਬ੍ਰਾਂਡ ਆ, ਜਿਹੜਾ ਸਾਡੇ ਘਰ ਦੇ ਮਸਾਲੇ ਬਣਾਉਂਦਾ, ਹਲਦੀ ਦੇ ਮਸਾ ਹਲਦੀ ਮਿਰਚਾਂ ਮਸਾਲੇ ਬਣਾਉਂਦਾ। ਬ੍ਰਾਂਡ ਦਾ ਨਾਂ ਲਿਓ ਜੀ।
ਹੋਲ ਨਾਈਨ ਆਰਗੈਨਿਕ ਰੈਂਚ ਜੀ।
ਹੋਲ ਨਾਈਨ ਆਰਗੈਨਿਕ ਰੈਂਚ ਆਪਣਾ ਬ੍ਰਾਂਡ ਆ ਆਪਣੇ ਪੰਜਾਬੀਆਂ ਦਾ। ਤੁਹਾਨੂੰ ਉੱਪਰਲੇ ਪਾਸੇ ਲੋਗੋ ਚੱਲਦਾ ਦਿਖਾਈ ਦਿੱਤਾ ਹੋਊਗਾ ਇਸ ਵੀਡੀਓ ਦੇ ਤੇ। ਉਹਦਾ ਨਾ ਤੁਸੀਂ ਐਂ ਕਰਿਓ, ਤੇ ਉਹ ਕਿਹੜੇ ਥਾਂ ਜੀ ਆਪਣਾ ਮੇਨ ਜਿਹੜੀ ਹੈਗੀ ਆ
ਇਹ ਸਾਡਾ ਵੈਸੇ ਲੋਕੇਸ਼ਨ ਨਹੀਂ, ਇਹ ਮੋਰਿੰਡਾ ਪੈ ਜਾਂਦਾ ਜੀ।
ਜੀ?
ਮੋਰਿੰਡੇ ਤੋਂ ਚੁੰਨੀ ਨੂੰ ਰੋਡ ਜਾਂਦੀ ਹੈ ਜੀ।
ਜੀ
ਮੋਰਿੰਡੇ ਤੋਂ ਜਦੋਂ ਤੁਸੀਂ ਦੋ ਢਾਈ ਕਿਲੋਮੀਟਰ ਜਾਓਗੇ, ਭਟੇੜੀ ਪਿੰਡ ਆਉਂਦਾ ਜੀ ਉਰੇ।
ਤੁਸੀਂ ਗੂਗਲ ਤੇ ਗੂਗਲ ਕਰੋ ਯਾਰ ਹੋਲ ਨਾਈਨ ਆਰਗੈਨਿਕ ਰੈਂਚ, ਤੁਸੀਂ ਇਹਨੂੰ ਸਰਚ ਕਰ ਲਓ, ਉਹਨੇ ਤੁਹਾਨੂੰ ਦੇ ਦੇਣਾ ਐਡਰੈਸ।
ਹਾਂ ਹਾਂਜੀ, ਸਭ ਐਡਰੈਸ ਜੀ, ਬਿਲਕੁਲ ਜੀ,
ਉਹ ਐਡਰੈਸ ਲਾ ਕੇ ਤੁਸੀਂ ਇੱਥੇ ਆ ਜਾਓ, ਗੇੜਾ ਮਾਰ ਜਿਓ, ਨਾਲੇ ਔਰਗੈਨਿਕ ਲੈ ਜਿਓ ਸਮਾਨ, ਨਾਲੇ ਔਰਗੈਨਿਕ ਬਾਰੇ ਲੈ ਜਿਓ ਜਾਣਕਾਰੀ, ਨਾਲੇ ਬਾਈ ਆ ਬਿੱਲ ਦਾ ਰੁੱਖ ਦੇਖਣਾ, ਇਹ ਵਾਕਈ ਵੇਖਣ ਵਾਲਾ ਰੁੱਖ ਆ, ਮਾਰ ਜਿਓ ਗੇੜਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।